ਦੇਸ਼ ਭਗਤ ਗਲੋਬਲ ਸਕੂਲ ਨੂੰ ਮਿਲੀ ਸੀਨੀਅਰ ਸੈਕੰਡਰੀ ਸਕੂਲ ਦੀ ਮਾਨਤਾ। ਸ਼੍ਰੀ ਮੁਕਤਸਰ ਸਾਹਿਬ ਵਿਖੇ ਦੇਸ਼ ਭਗਤ ਗਰੁੱਪ ਵੱਲੋਂ ਦੇਸ਼ ਭਗਤ ਯੂਨੀਵਰਸਿਟੀ, ਮੰਡੀ ਗੋਬਿੰਦਗੜ੍ਹ ਦੇ ਚਾਂਸਲਰ ਡਾਕਟਰ ਜੋਰਾ ਸਿੰਘ ਅਤੇ ਪ੍ਰੋਫੈਸਰ ਚਾਂਸਲਰ ਡਾਕਟਰ ਤੇਜਿੰਦਰ ਕੌਰ ਦੀ ਅਗਵਾਈ ਹੇਠ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੰਚਾਲਿਤ ਦੇਸ਼ ਭਗਤ ਗਲੋਬਲ ਸਕੂਲ ਨੂੰ ਸੀਬੀਐਸਈ ਬੋਰਡ, ਨਵੀਂ ਦਿੱਲੀ ਵੱਲੋਂ 5 ਸਾਲ ਲਈ ਸੀਨੀਅਰ ਸੈਕੰਡਰੀ ਸਕੂਲ ਦੀ ਮਾਨਤਾ ਦਿੱਤੀ ਗਈ ਹੈ। ਹੁਣ ਵਿਦਿਆਰਥੀ ਇਸ ਸਕੂਲ ਵਿਖੇ 11ਵੀਂ ਅਤੇ 12ਵੀਂ ਕਲਾਸ ਵਿੱਚ ਵੀ ਦਾਖਲਾ ਲੈ ਸਕਦੇ ਨੇ। ਇਹ ਜਾਣਕਾਰੀ ਦੇਸ਼ ਭਗਤ ਗਲੋਬਲ ਸਕੂਲ ਦੇ ਚੇਅਰਮੈਨ ਅਤੇ ਦੇਸ਼ ਭਗਤ ਯੂਨੀਵਰਸਿਟੀ ਦੇ ਚਾਂਸਲਰ ਡਾਕਟਰ ਜੋਰਾ ਸਿੰਘ ਅਤੇ ਪ੍ਰੋਫੈਸਰ ਚਾਂਸਲਰ ਤੇਜਿੰਦਰ ਕੌਰ ਵੱਲੋਂ ਅੱਜ ਦੁਪਹਿਰ ਕਰੀਬ 12 ਵਜੇ ਆਯੋਜਿਤ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਸੀਨੀਅਰ ਸੈਕੰਡਰੀ ਸਕੂਲ ਦੀ ਮਾਨਤਾ ਮਿਲਣ ਪਿੱਛੇ ਪ੍ਰਿੰਸੀਪਲ ਡਾਕਟਰ ਸੰਜੀਵ ਜਿੰਦਲ ਅਤੇ ਉਹਨਾਂ ਦੀ ਯੋਗ ਟੀਮ ਦਾ ਸ਼ਲਾਘਾਯੋਗ ਯੋਗਦਾਨ ਰਿਹਾ ਹੈ। ਉਧਰ ਦੇਸ਼ ਭਗਤ ਗਲੋਬਲ ਸਕੂਲ ਦੇ ਪ੍ਰਿੰਸੀਪਲ ਡਾਕਟਰ ਸੰਜੀਵ ਜਿੰਦਲ ਨੇ ਦੱਸਿਆ ਹੈ ਕਿ ਸੀਨੀਅਰ ਸੈਕੰਡਰੀ ਸਕੂਲ ਦੀ ਮਾਨਤਾ ਅਨੁਸਾਰ 11ਵੀਂ ਅਤੇ 12ਵੀਂ ਕਲਾਸ ਲਈ science, medical, non medical, commerce ਅਤੇ ਆਰਟਸ ਸਟਰੀਮ ਤਹਿਤ ਵਿਦਿਆਰਥੀ ਹੁਣ ਦੇਸ਼ ਭਗਤ ਗਲੋਬਲ ਸਕੂਲ ਵਿੱਚ ਦਾਖਲਾ ਲੈ ਸਕਣਗੇ। ਇਸ ਮੌਕੇ ਤੇ ਦੇਸ਼ ਭਗਤ ਕੈਂਪਸ ਦੇ ਸੁਪਰਡੈਂਟ ਮੇਜਰ ਚੰਦ ਵੀ ਮੌਜੂਦ ਸਨ।
ਸਭ ਤੋਂ ਪਹਿਲਾਂ ਤਾਂ ਮੈਂ ਮੁਕਤਸਰ ਪ੍ਰੈਸ ਦੇ ਸਾਰਿਆਂ ਦੇ ਇੱਥੇ ਆਉਣ ਤੇ ਖੁਸ਼ਾਮਦੀਦ ਕਹਿੰਦਾ ਹਾਂ। ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਦੇਸ਼ ਭਗਤ ਗਲੋਬਲ ਸਕੂਲ, ਜੋ ਕਿ ਦੇਸ਼ ਭਗਤ ਦੇ ਗਲੋਬਲ ਸਕੂਲ ਦੋ ਨੇ, ਇੱਕ ਮੰਡੀ ਗੋਬਿੰਦਗੜ੍ਹ ਵਿੱਚ ਹੈ, ਇੱਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੈ। ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੀ ਸੀਨੀਅਰ ਸੈਕੰਡਰੀ ਦੀ ਅਫੀਲੀਏਸ਼ਨ ਲੈਟਰ ਪਰਸੋਂ ਹੀ ਮਿਲਿਆ ਸਾਨੂੰ। ਇਹ 11ਵੀਂ ਤੇ 12ਵੀਂ ਦੇ ਬੱਚਿਆਂ ਦਾ ਐਡਮਿਸ਼ਨ ਵਾਸਤੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਮਾਨਤਾ ਮਿਲੀ ਹੈ। ਦੇਸ਼ ਭਗਤ ਗਲੋਬਲ ਸਕੂਲ 2019 ਦੇ ਵਿੱਚ ਸਟਾਰਟ ਹੋਇਆ ਸੀ ਤੇ 2020 ਦੇ ਵਿੱਚ ਰਾਈਟ ਟੂ ਐਜੂਕੇਸ਼ਨ ਦੇ ਅੰਡਰ ਪੰਜਾਬ ਸਰਕਾਰ ਤੋਂ ਦੀ ਰੈਕੋਗਨੀਸ਼ਨ ਲਈ ਸੀ, ਅਫੀਲੀਏਸ਼ਨ ਸਾਨੂੰ ਮਿਲੀ ਹੈ। ਇਹ ਜਿਹੜੀ ਅਫੀਲੀਏਸ਼ਨ ਹੈ, 5 ਸਾਲ ਵਾਸਤੇ ਹੈ। ਇਹ ਬੜਾ ਰਿਗੋਰਸ ਪ੍ਰੋਸੈਸ ਹੁੰਦਾ ਹੈ। ਇਹਦੇ ਵਿੱਚ ਸੀਬੀਐਸਈ ਸਾਰਾ ਡਾਟਾ ਪਹਿਲਾਂ ਪੋਰਟਲ ਤੇ ਭਰਾਉਂਦੀ ਹੈ, ਸਾਰੇ documents pertaining to land, building, other infrastructure, labs, faculty, and the medium of teaching and so many other verticals are taken into consideration. ਉਹ ਸਾਰਾ ਚੈੱਕ ਕਰਨ ਤੋਂ ਬਾਅਦ ਪੋਰਟਲ ਤੇ ਫਿਰ ਉਹ ਐਲੀਜੀਬਿਲਟੀ ਪਾਉਂਦੇ ਨੇ। ਐਲੀਜੀਬਿਲਟੀ ਪਾਉਣ ਤੋਂ ਬਾਅਦ ਕਿਸੇ ਵੀ ਇੰਸਟੀਚਿਊਟ ਦੀ ਫਿਰ ਉਹ ਇਨਸਪੈਕਸ਼ਨ ਕਰਦੇ ਨੇ। ਬਹੁਤ ਰਿਗੋਰਸ ਇਨਸਪੈਕਸ਼ਨ ਕਰਕੇ ਫਿਰ ਉਹ ਇਹ ਅਪਰੂਵਲ ਦਿੰਦੇ ਨੇ। ਤਾਂ ਦੇਸ਼ ਭਗਤ ਗਲੋਬਲ ਸਕੂਲ ਦੇ ਪ੍ਰਿੰਸੀਪਲ ਮਿਸਟਰ ਸੰਜੀਵ ਜਿੰਦਲ ਤੇ ਉਹਨਾਂ ਦੀ ਏਬਲ ਟੀਮ ਨੇ ਇਹ ਸਾਰੇ ਜੋ ਰੈਗੂਲੇਟਰੀ ਪ੍ਰੋਸੈਸਸ ਨੇ, ਉਹ ਬਾਖੂਬੀ ਪੂਰੇ ਕਰਾਏ ਹਨ ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਬਹੁਤ ਹੀ ਸਕਸੈਸਫੁਲੀ ਕੰਮ ਨੇਪਰੇ ਚੜਾਇਆ ਹੈ।
ਜਦੋਂ ਲਾਸਟ ਈਅਰ ਸਾਨੂੰ 10th class ਦੀ ਐਫੀਲੀਏਸ਼ਨ ਮਿਲੀ, ਉਸ ਟਾਈਮ ਤੇ ਸਾਡੇ ਕੋਲੇ ਚਾਰ ਸੈਕਸ਼ਨ ਸੀ, ਦੋ 9th ਦੇ ਸੀ, ਦੋ 10th ਦੇ ਸੀ।
ਇਸ ਇਨਸਪੈਕਸ਼ਨ ਦੇ ਅਕੋਰਡਿੰਗਲੀ ਸਾਡੇ ਕੋਲੇ ਪਹਿਲਾਂ ਤਾਂ 9ਵੀਂ 10ਵੀਂ ਦੇ ਸੈਕਸ਼ਨ ਇਨਕਰੀਜ਼ ਹੋਏ ਹੈ। ਦੋ ਦੋ ਦੀ ਜਗ੍ਹਾ ਤੇ 9ਵੀਂ 'ਚ ਵੀ ਤਿੰਨ ਸੈਕਸ਼ਨ ਹੋ ਗਏ ਤੇ 10th ਵਿੱਚ ਵੀ ਤਿੰਨ ਸੈਕਸ਼ਨ ਹੋ ਗਏ। 11th 12th ਦੇ ਵਿੱਚ ਦੋਨਾਂ ਕਲਾਸਿਸ ਦੇ ਲਈ ਸਾਨੂੰ ਚਾਰ ਚਾਰ ਸੈਕਸ਼ਨ ਦੀ ਅਪਰੂਵਲ ਮਿਲੀ ਹੈ। ਚਾਰ ਚਾਰ ਸੈਕਸ਼ਨ ਦੇ ਵਿੱਚ ਸਾਨੂੰ ਸਾਰੀਆਂ ਸਟਰੀਮਸ ਅਲਾਟ ਕੀਤੀਆਂ ਗਈਆਂ, ਜਿਹਦੇ ਵਿੱਚ science, means to say medical and non medical ਦੋਨੋਂ ਸਟਰੀਮਸ ਨੇ, ਕਾਮਰਸ ਹੈਗੀ ਹੈ, ਹਿਊਮੈਨਿਟੀਜ਼, ਹਿਊਮੈਨਿਟੀਜ਼ ਮੀਨਸ ਆਰਟਸ ਵੀ ਸਾਡੇ ਕੋਲ ਹੈਗੀ ਹੈ, ਜਿਹਦੇ ਵਿੱਚ ਜਿਵੇਂ ਜਿਵੇਂ ਹੀ ਬੱਚੇ ਆਉਣਗੇ, ਅਕੋਰਡਿੰਗਲੀ ਹੀ ਉਹਨਾਂ ਦੇ ਦਾਖਲੇ ਵੀ ਕੀਤੇ ਜਾਣਗੇ। ਪਲੱਸ ਇਨ ਕੇਸ ਜੇ ਸਾਡੇ ਕੋਲ ਸਟਰੈਂਥ ਵੱਧਦੀ ਹੈ, with the kind support of team media, with the kind support of parents, ਤਾਂ ਸੈਕਸ਼ਨ ਇਨਕਰੀਜ਼ ਦੀ ਵੀ ਸਾਡੇ ਕੋਲੇ ਪ੍ਰੋਵੀਜ਼ਨ ਹੈਗੀ ਹੈ ਕਿ ਕਿਸੇ ਵੀ ਟਾਈਮ ਤੇ ਅਸੀਂ ਸੈਕਸ਼ਨ ਇਨਕਰੀਜ਼ CBSE ਵਿੱਚ ਅਪਲਾਈ ਕਰਕੇ ਕਰਵਾ ਸਕਦੇ ਹਾਂ। ਬਟ ਇਹ ਜੋ ਸਾਰਾ ਪ੍ਰੋਸੈਸ ਹੋਇਆ, ਉਹ ਵਿਦਇਨ 1 ਮੰਥ ਹੋਇਆ। ਉਹ ਸਿਰਫ ਇੱਕ ਟੀਮ ਵੱਲੋਂ ਤਾਂ ਕੀਤਾ ਗਿਆ, ਬਟ ਟੀਮ ਤੋਂ ਜ਼ਿਆਦਾ ਡਾਕਟਰ ਜੋਰਾ ਸਿੰਘ ਜੀ, ਜੋ ਚੇਅਰਮੈਨ ਹੈ ਸਾਡੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ, ਡਾਕਟਰ ਤਜਿੰਦਰ ਕੌਰ ਮੈਡਮ, ਜੋ ਪ੍ਰੋ ਚੇਅਰਮੈਨ ਨੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ, ਉਹਨਾਂ ਦੀ ਛਤਰ ਛਾਇਆ ਹੇਠ, ਉਹਨਾਂ ਦੀਆਂ ਬਲੇਸਿੰਗਸ ਦੇ ਨਾਲ ਹੋਇਆ। ਵਿਦਆਊਟ there blessings ਅਸੀਂ ਕੁਝ ਨਹੀਂ ਕਰ ਸਕਦੇ ਸੀ। ਤੇ ਉਮੀਦ ਕਰਦੇ ਹਾਂ ਅੱਗੇ ਵੀ ਕਿ ਦੇਸ਼ ਭਗਤ ਗਲੋਬਲ ਸਕੂਲ ਪਿਛਲੇ 6 ਸਾਲਾਂ ਦੇ ਵਿੱਚ ਜਿਵੇਂ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ, ਲੋਕਾਂ ਦੇ ਵਿੱਚ ਸਿੱਖਿਆ ਦਾ ਪ੍ਰਸਾਰ ਕਰ ਰਿਹਾ ਹੈ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਅਸੀਂ ਸਿੱਖਿਆ ਦਾ ਪ੍ਰਸਾਰ ਐਜ਼ it ਹੀ ਕਰਦੇ ਰਵਾਂਗੇ। ਤੇ ਨਾਲ ਹੀ ਨਾਲ ਉਮੀਦ ਕਰਦੇ ਹਾਂ ਕਿ ਡਾਕਟਰ ਜੋਰਾ ਸਿੰਘ ਜੀ, ਡਾਕਟਰ ਤਰਜਿੰਦਰ ਕੌਰ ਜੀ, ਇਹਨਾਂ ਦੀ ਪੂਰੀ ਫੈਮਿਲੀ, ਪੂਰੀ ਟੀਮ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੀ ਹੋਵੇ।